ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾਵੜਿੰਗ ਦੇ ਵੱਲੋਂ Dalit ਸਮਾਜ ਦੇ ਖਿਲਾਫ ਇੱਕ ਚਿਪਣੀ ਕੀਤੀ ਗਈ ਸੀ ਉਸ ਦੇ ਖਿਲਾਫ ਬਟਾਲਾ ਦੇ ਗਾਂਧੀ ਚੌਕ ਦੇ ਵਿੱਚ Dalit ਸਮਾਜ ਦੇ ਵੱਲੋਂ ਪਹਿਲਾ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਰੋਸ ਮਾਰਚ ਕਰਿਆ ਗਿਆ ਜਿਸ ਮਗਰੋਂ ਬਟਾਲਾ ਦੇ ਗਾਂਧੀ ਚੌਕ ਵਿੱਚ ਅਮਰਿੰਦਰ ਸਿੰਘ ਰਾਜਾਵੜਿੰਗ ਦਾ ਪੁਤਲਾ ਫੁਕਿਆ ਗਿਆ ਇਸ ਮੌਕੇ ਗੱਲਬਾਤ ਦੇ ਦੌਰਾਨ Dalit ਸਮਾਜ ਦੇ ਲੋਕਾਂ ਦਾ ਕਹਿਣਾ ਹੈ ਕਿ ਰਵੜਿੰਗ ਨੂੰ ਕਾਂਗਰਸ ਪਾਰਟੀ ਤੋਂ ਪਰਖਾਸਤ ਕੀਤਾ ਜਾਣਾ ਚਾਹੀਦਾ ਹੈ ਇਸਤੀਫਾ ਦਿੱਤਾ ਜਾਣਾ ਚਾਹੀਦਾ ਅਤੇ ਆਪਣੇ ਅਹੁਦੇ ਤੋਂ ਕਾਂਗਰਸ ਪਾਰਟੀ ਨੂੰ ਚਾਹੀਦਾ ਕਿ ਇਸ ਨੂੰ ਕਾਂਗਰਸ ਪਾਰਟੀ ਤੋਂ ਹੀ ਬਾਹਰ ਘਟਿਆ ਜਾਵੇ ਅਜਿਹੇ ਲੋਕ ਉਹਨਾਂ ਕਹੇ ਕਿ ਸਮਾਜ ਵਿਰੋਧੀ ਲੋਕ ਨੇ ਜੋ ਚਿਹੀਆਂ ਟਿੱਪਣੀਆਂ ਕਰਦੇ ਨੇ ਜੀ ਨਮਨ ਜੀ ਆ ਵੀ ਕੀ ਕल्याण ਸਪਾਈਸਰ ਯੂਨੀਅਨ ਪ੍ਰਧਾਨ ਦਿੱਤੇ ਦਿਨ ਹੀ ਪੁੱਛੇ ਜਿਹੜਾ ਤਰਨਤਾਰਨ ਦੀ ਜਿੰਮੀਚੋਂ ਅੰਦੇ ਵਿੱਚ ਪੰਜਾਬ ਕਾਂਗਰਸ ਅਧਿક્ષ ਰਾਜਾ ਵੜਿੰਗਵਾਲਾ ਸਾਡੇ ਬਹੁਤ ਹੀ ਸਤਿਕਾਰਯੋਗ ਵਾਲਮਿਕ ਸਮਾਜ ਅਤੇ ਜਿਹੜੇ ਮਾਜਬੀ ਸਿਕ ਸਮਾਜ ਦੇ ਗੁਟਾ ਸਿੰਘ ਜੀ ਆ ਉਹਨਾਂ ਤੇ ਜਿਹੜੀ ਗਲਤ ਸ਼ਬਦਾਵਲੀ ਬੋਲੀ ਗਈ ਆ ਉਹਨਾਂ ਨੇ ਉਹਨਾਂ ਦੇ ਰੰਗ ਬਾਰੇ ਗੱਲਾਂ ਕੀਤੀਆਂ ਔਰ ਉਹਨਾਂ ਦੇ ਪਛੋਕੜ ਬਾਰੇ ਜਿਹੜੀਆਂ ਗੱਲਾਂ ਕੀਤੀਆਂ ਬਹੁਤ ਹੀ ਨਿੰਦਣਯੋਗ ਆ ਪਰ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਪੂਰੇ ਐਸੀ ਸਮਾਜ ਔਰ ਵਾਲਮੀਕ ਕਾਈਚਾਰੇ ਦੇ ਵਿੱਚ ਬਹੁਤ ਭਾਰੀ ਮੋਸ਼ ਆ ਜਿੱਥੇ ਉਹ ਇਹਨਾਂ ਚੀਜ਼ਾਂ ਨੂੰ ਨਿੰਦਦੇ ਪਏ ਆ ਉੱਥੇ ਉਹਨਾਂ ਨੇ ਉਹ ਚੀਜ਼ਾਂ ਉਜਾਗਰ ਕਦੀ ਵੀ ਨਹੀਂ ਕਰਨੀਆਂ ਕਿ ਜਿਹੜੀਆਂ ਕਿ ਉਹਨਾਂ ਦੀਆਂ ਜੀਵਨ ਦੇ ਵਿੱਚ ਅਚੀਵਮੈਂਟਾਂ ਸੀ ਉਹ ਬੜੇ ਹੀ ਬੁੱਧੀਜੀਵੀ ਸੀ ਬੀਏ ਐਮਏ ਪੜੇ ਲਿਖੇ ਸੀ ਔਰ ਰਾਜਨੀਤੀ ਦੇ ਆਮ ਤੋਂ ਪਹਿਲਾਂ ਹੀ ਉਹਨਾਂ ਨੇ ਪੀਐਚਡੀ ਵੀ ਕੀਤੀ ਸੀ ਪਰ ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ ਸੀ ਔਰ ਪੰਜਾਬ ਦੇ ਵਕ ਵਕ ਉਹਦਾਂ ਦੇ ਵਿਭਾਗਾ ਦੇ ਮੰਤਰੀ ਵੀ ਰਹਿ ਚੁਕੇ ਸਨ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਕਈ ਸੂਬਿਆਂ ਵਿੱਚ ਉਹ ਗਵਰਨਰ ਵੀ ਰਹੇ ਹਨ ਇਹਨਾਂ ਦੀ ਮਾਨਸਿਕਤਾ ਗਲਤ ਵਿਰੋਧੀ ਹੈ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਜਿਹੜੇ ਐਡੇ ਵੱਡੇ ਬੁੱਧੀਜੀਵੀ ਜਿਹੜੇ ਫਰਗਵਾਸ ਵੀ ਹੋ ਚੁੱਕੇ ਜਿੰਨਾਂ ਦਾ ਉਹਨਾਂ ਤੇ ਆਪਾਂ ਟਿੱਪਣੀ ਕਰਦੇ ਪਿਆ ਇਹਨਾਂ ਦੀ ਇੰਨੀ ਹਸੇ ਥਾਇ ਕਿ ਉਹਨਾਂ ਦੇ ਬਾਰੇ ਬੋਲਿਆ ਜਾਏ ਟਿੱਪਣੀ ਕਰਨ ਤੋਂ ਬਾਅਦ ਮਾਫੀ ਵੀ ਮੰਗੀ ਗਈ ਹੈ ਕੀ ਸੋਚਦੇ ਹੋ ਦੇਖੋ ਜੀ ਉਹ ਮਾਫੀਆਂ ਦਾ ਕੀ ਮੁੱਲ ਵਾ ਜੇਕਰ ਤੁਸੀਂ ਸਮਝਦੇ ਜੇ ਜੇ ਤੁਹਾਨੂੰ ਸਮਝ ਆ ਤੇ ਜਿਹੜੇ ਤੁਹਾਡੀ ਹੀ ਪਾਰਟੀ ਦੇ ਜਿਹੜੇ ਲੋਗ ਵਾ ਜਿਨ੍ਹਾਂ ਨੇ ਆਪਣੀ ਸਾਰਾ ਉਮਰ ਆਪਣੀ ਪਾਰਟੀ ਨੂੰ ਔਰ ਆਪਣੇ ਦੇਸ਼ ਨੂੰ ਦਿੱਤਾ ਤੁਸੀਂ ਅੱਜ ਉਹਨਾਂ ਤੇ ਟਿੱਪਣੀ ਕਰੋ ਤੁਹਾਡੀ ਮੇਰੇ ਹਿਸਾਬ ਨਾਲ ਹਾਇਸियत ਨਹੀਂ ਕਿ ਉਹਨਾਂ ਦੇ ਬਾਰੇ ਅਜਿਹੀ ਗੱਲ ਕਰੋ ਇਹ ਤਾਂ ਕਹਿਣੀ ਕਿ ਜਿਹੜਾ ਬੁਰਾ ਸਿਚਰ ਕੇ ਸਰਦਾਰ ਮੁਤਾਸੀਕ ਮਾਨਾਂ ਦੀਆਂ ਚੁਟੀਆਂ ਬਿਲਕੁਲ ਜੀ ਬਿਲਕੁਲ ਤੇ ਬਹੁਤ ਹੀ ਨਿੰਦਣਯੋਗ ਕੰਮ ਆ ਉਹਨਾਂ ਆਪਾਂ ਸੁਭਾਤ ਕਿਹਾ ਗਿਆ ਗਲਤ ਵਿਦੇਸ਼ੀ ਭਾਵਨਾ ਦੇ ਨਾਮ ਹੇ ਉਹਨਾਂ ਨੇ ਗੱਲਾਂ ਵਾਂ ਕੀਤੀਆਂ ਵਾ ਕਿ ਜਿਹੜੇ ਵੀ ਸਾਡੇ ਸਮਾਜ ਦੇ ਲੋਕ ਤਰੱਕੀਆਂ ਕਰਕੇ ਉੱਚੇ ਉੱਦਿਆਂ ਤੇ ਡਾੜਦੇ ਆ ਤੇ ਇਹ ਲੋਕ ਉਹਨਾਂ ਦੀ ਨਰਾਦਾ ਕਰਦੇ ਆ ਮੈਂ ਤੇ ਇਹ ਸਮਝਦਾ ਵਾਂ ਕਿ ਪੂਰੇ ਇਹਨ ਗੋਪਾਂ ਦੀ ਪੋਲਿਟਿਕਸ ਦਾ ਮਿਆਰ ਬਿਲਕੁਲ ਥੱਲੇ ਗਿਰਕੀਤਾ ਵਾ ਉਨਾਂ ਕਰਾਂ ਦੇ ਇਲੈਕਸ਼ਨ ਤੇ ਕੋਈ ਅਸਰ ਹੋਏਗਾ ਦੇਖੋ ਜੀ ਜ਼ਰੂਰ ਪਵੇਗਾ ਅਸੀਂ ਆਪ ਖੁੱਦ ਤਰਨਤਾਰਾਂ ਦੀ ਇਲੈਕਸ਼ਨ ਦੇ ਵਿੱਚ ਵੀ ਜਾਵਾਂਗੇ ਔਰ ਨਾਲ ਨਾਲ ਆਪਣੇ ਵਾਲਮੀਕੀ ਭਾਈਚਾਰੇ ਔਰ ਮਜਬੀ ਸਿੱਖ ਭਾਈਚਾਰੇ ਨੂੰ ਅਪੀਲ ਵੀ ਕਰਾਂਗੇ ਕਿ ਜਿਹੜੀ ਇਹਨਾਂ ਦੀ ਉਥੇ ਚੋਣ ਆ ਜਿਹੜਾ ਇਹਨਾਂ ਦਾ ਕੈਂਡੀਡੇਟ ਆ ਉਹਨੂੰ ਬਾਈਕਾਟ ਕੀਤਾ ਜਾਵੇ ਤੇ ਉਹਨੂੰ ਵੋਟਾਂ ਨਾ ਪਾਈਆਂ ਜਾਣੀ ਐਫ ਆਈ ਆਰ ਦਰਜ ਹੋ ਚੁੱਕੀ ਆ ਕਪੂਰਥਲੇ ਜੇ ਰਾਜਾ ਬੰਦੇ ਐ ਐਫ ਆਈ ਆਰ ਕਿਸ ਤਰੀਕੇ ਨਾਲ ਦੇ ਦੇਖੋ ਜੀ ਐਫ ਆਈ ਆਰ ਤੇ ਹੋਣੀ ਚਾਹੀਦੀ ਐ ਤੇ ਪਰਚਾ ਵੀ ਹੋਣਾ ਚਾਹੀਦਾ ਔਰ ਜਿਹੜਾ ਅਨਸੂਚਿਤ ਜਾਤੀ ਦਾ ਐਕਟ ਆ ਜਿਹੜਾ ਆਪਾਂ ਕਦੇ ਵੀ ਜਦੋਂ ਆਪਾਂ ਕਿਸੇ ਨੂੰ ਕੋਈ ਗਲਤ ਸ਼ਬਦ ਬੋਲਨੇ ਆ ਤੇ ਇਹਦੇ ਤੇ ਐਫ ਆਈ ਐਕਟ ਧਾਰਾ ਲਾ ਕੇ ਇਹਦੇ ਤੇ ਪਰਚਾ ਹੋਣਾ ਚਾਹੀਦਾ ਵਾ ਔਰ ਜਿਹੜੀ ਭੰਦੀ ਆ ਤੇ ਕਾਰਵਾਈ ਹੋਣੀ ਚਾਹੀਦੀ ਆ ਔਰ ਜਿਹੜੇ ਆ ਮੌਜੂਦਾ ਜਿਹੜੇ ਸਾਡੇ ਪੰਚਾਇਤ ਵਾਲਮੀਕੀ ਹਰ ਹਰ ਬਾਦ ਦੇਖੋ ਜੀ ਆਪਾਂ ਟਿੱਪਣੀ ਜਿਹੜੀ ਕੀਤੀ ਆ ਇੱਕ ਕਹਿੰਦੇ ਕੋ ਹੰਦਾਵਾ ਕਤਲ ਹੰਦਾ ਗੋਲੀ ਦੇ ਨਾਲ ਇੱਕ ਹੰਦਾ ਜੁਬਾਨ ਦੇ ਨਾਲ ਰਾਜਾ ਵੜਿੰਨੇ ਜਿਹੜਾ ਕਤਲ ਕੀਤਾ ਜੁਬਾਨ ਦਾ ਕਤਲ ਕੀਤਾ ਜਦਕਿ ਇੱਕ ਪ੍ਰਸੰਗ ਕਲਾ ਵੋਟਾ ਸੇਜ਼ਾ ਨੇ ਕੀਤਾ ਪੂਰੀ ਸੋਸਾਇਟੀ ਪੂਰੀ ਕਮਿਊਨਿਟੀ ਦਾ ਕਤਲ ਕੀਤਾ ਵਾ ਜੋ ਕਿ ਇਹਨਾਂ ਨੂੰ ਇਹ ਖਾਵੇ ਜਾਂ ਭੁਗਤਾ ਪਏਗਾ ਉਸੀਂ ਦੱਲਾਂ ਕਿ ਬੜਕੋ ਉਹਨਾਂ ਨੇ ਰੰਗ ਨੂੰ ਲਾ ਕੇ ਬੜੀ ਟਿੱਪਣੀ ਕੀਤੀ ਹੈ ਦੇਖੋ ਜੀ ਰੰਗ ਨੂੰ ਲਾ ਕੇ ਟਿੱਪਣੀ ਕੀਤੀ ਹੈ ਪਰ ਨਾਲ ਨਾਲ ਦੀ ਪ੍ਰਪਤੀਆਂ ਵੀ ਕਲਾਈਆਂ 18 MP ਬਹਿ ਚੁੱਕੇ ਨੇ ਇੱਥੋਂ ਤੱਕ ਕਿਨਣ PhD ਤੱਕ ਕੀਤੀ ਹੈ ਉਹਨਾਂ ਨੇ காங்கிரஸ் ਪਾਰਟੀ ਨੇ ਜਿਹੜਾ ਗ੍ਰਹਿ ਮੰਤਰੀ ਲਾਇਆ ਸੀ ਉਹ ਬਾਬਾ ਸਾਹਿਬ ਦੇ ਸੰਵਿਧਾਨ ਦੇ ਅਧਿਕਾਰ ਰਿਪੋਰਟਿੰਗ ਉਹਨਾਂ ਨੇ ਜਿਹੜਾ ਆਪਣੀ ਯੋਗਤਾ ਦੇ ਨਾਲ ਗ੍ਰਹਿ ਮੰਤਰੀ ਰਹਿ ਗਿਆ ਕੀ ਇਹ ਰਾਜਾ ਬਰਿੰਗ ਨੂੰ ਹੀ ਲੈਸੀ ਕਮਿਊਨਿਟੀ ਨੂੰ ਰੰਗ ਨਾਲ ਪਰਸ਼ਾਨ ਦੇ ਦੇਖੋ ਜੀ ਇਹਦੇ ਇੱਥੇ ਰਾਜਾ ਬਰਿੰਗ ਪੰਜਾਬ ਦੇ ਪ੍ਰਧਾਨ ਨੇ ਉਹਨਾਂ ਦੀ ਮੰਚਾ ਜਰੀ ਤੈਦੀ ਹੈ ਕਿ ਅਦਲਤ ਲੋ ਦੀ ਮੰਚਾ ਹੈ ਤੇ ਦੇਖੋ ਇੱਕ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਉਹਨਾਂ ਦੇ ਖਿਲਾਫ ਇਹਨਾਂ ਗਲਤ ਕਰ ਰਹੇ ਨੇ ਜਿਹੜੇ ਥਲੜੇ ਲੈਵਲ ਦੇ ਛੋਟੀ ਕਾਸ ਦੇ ਲੋਕ ਹੈ ਉਹਨਾਂ ਨੂੰ ਕੋਈ ਸਮਝ ਹੀ ਨਹੀਂ ਹੁੰਦੀ ਕੀ ਸੋਚੀ ਜੋ ਕਾਂਗਰਸ ਪਾਰਟੀ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਨੀ ਚਾਹੀਦੀ ਕਾਂਗਰਸ ਪਾਰਟੀ ਨੂੰ ਉਹਨਾਂ ਨੂੰ ਸਭ ਤੋਂ ਪਹਿਲਾਂ ਪੰਜਾਬ ਦੇ ਪ੍ਰਧਾਨ ਦੇ ਅਹੁਦੇ ਤੋਂ ਹਟਾਉਣਾ ਚਾਹੀਦਾ ਵਾ ਤੇ ਨਾਲ ਜਿਹੜੀ ਭੰਦੀ ਦੀ ਭਾਗੀ ਕਰ ਰਹੀ ਉਹ ਬੰਦ ਹੋਣੀ ਚਾਹੀਦੀ